ਹਾਂਜੀ ਮੈਡਮ ਇੱਕ ਹੀ ਬੱਚੀ ਤੁਹਾਡੀ ਹਾਂਜੀ ਕੋਈ ਹੋਰ ਆਸਤਨਾ ਨਹੀਂ ਰਿਹਾ ਕੋਈ ਵੀ ਨਾ ਨਹੀਂ ਕੋਈ ਆਸ ਨਹੀਂ ਮੇਰੀ ਇੱਕ ਬੇਟੀ ਆ ਤੇ ਮੇਰੇ ਸੋਹਰਾ ਸਾਹਿਬ ਆ ਜਿਹੜੇ ਖੁਦ ਮਰੀਜ਼ ਅਟੈਕ ਦੇ ਬਸ ਮੇਰੇ ਘਰ ਵਿੱਚ ਕੋਈ ਸਹਾਰਾ ਨਹੀਂ ਰਿਹਾ ਕਿੰਨਾ ਪੈਸਾ ਲਗਾਇਆ ਸੀ ਤੁਸੀਂ ਬਾਹਰ ਪੇ ਲੱਗਿਆ ਅਸੀਂ 20-25 ਲੱਖ ਲੱਗਾ ਸੀ ਕਿਉਂਕਿ ਮਜਬੂਰੀ ਨਹੀਂ ਬਣ ਗਈ ਸੀ ਸਾਨੂੰ ਜਾਣਾ ਪਿਆ ਇਸ ਬੱਚੀ ਦੇ ਫਿਊਚਰ ਵਾਸਤੇ ਲੇਕਿਨ ਸਾਡਾ ਉੱਥੇ ਵੀ ਕੁਝ ਨਹੀਂ ਬਣਿਆ ਹੁਣ ਜਿ세 ਤੁਹਾਡੇ ਪਤੀ ਨੂੰ ਵੀ ਕੋਈ ਨੌਕਰੀ ਮਿਲੀ ਹੋਵੇ ਪੜੇ ਲਿਖੇ ਸੀ ਤੁਸੀਂ ਵੀ ਪੜੇ ਲਿਖੇ ਹੋ ਤੇ ਪੰਜਾਬ ਸਰਕਾਰ ਜੇ ਨੌਕਰੀਆਂ ਦਿੰਦੀ ਹੈ ਕੀ ਅਪੀਲ ਕਰਨਾ ਚਾਹੀਏ ਮੁੱਖ ਮੰਤਰੀ ਪੰਜਾਬ ਸਰਕਾਰ ਪਰਮਾਨੰ ਸ਼ਰਮਾ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹੋ ਕਵਾਂਗੇ ਕਿ ਜਿੰਨਾ ਹੋ ਸਕੇ ਜਿਹੜੇ ਪੰਜਾਬ ਦੇ ਨੌਜਵਾਨ ਹਨ ਉਹਨਾਂ ਨੂੰ ਪੰਜਾਬ ਦੇ ਵਿੱਚ ਹੀ ਜਾਂ ਇੰਡੀਆ ਦੇ ਵਿੱਚ ਹੀ ਨੌਕਰੀਆਂ ਦਿੱਤੀਆਂ ਜਾਣ ਤਾਂ ਕਿ ਕਿਸੇ ਵੀ ਮਾਂ ਪਿਓ ਦੇ ਪੁੱਤ ਜਾਂ ਧੀ ਨੂੰ ਬਾਹਰ ਜਾ ਕੇ ਮਜਬੂਰੀ ਦਾ ਸਾਹਮਣਾ ਨਾ ਕਰਨਾ ਪਵੇ ਕਿਉਂਕਿ ਬਾਹਰ ਜਾ ਕੇ ਬਹੁਤ ਟੈਨਸ਼ਨ ਤੇ ਡਿਪਰੈਸ਼ਨ ਹੁੰਦਾ ਵਾ ਇਸ ਸਰਕਾਰ ਨੂੰ ਚਾਹੀਦਾ ਕਿ ਇੱਥੇ ਹੀ ਉਹਨਾਂ ਨੂੰ ਨੌਕਰੀਆਂ ਪ੍ਰਵਾਨ ਕੀਤੀਆਂ ਜਾਣ ਵੀ ਆਪਣੀ ਡਿਮਾਂਡ ਕਰ ਰਹੇ ਹੋ ਨਾ ਉਹ ਜੋ ਹੋ ਗਿਆ ਤੁਸੀਂ ਆਪਣੀ ਡਿਮਾਂਡ ਕੀ ਕਹਿੰਦੇ ਹੋ ਮੈਂ ਕਹਿੰਦੀ ਆ ਕਿ ਮੇਰਾ ਇੱਥੇ ਥੋੜਾ ਸਾਰਾ ਚੱਲ ਜਾਏ ਕਿਉਂਕਿ ਹੁਣ ਮੈਂ ਬਜ਼ੁਰਗ ਪਿਓ ਦਾ ਤੇ ਛੋਟੀ ਬੱਚੀ ਦਾ ਸਾਰਾ ਬੰਨਣਾ ਚਾਹੁੰਦੀ ਆ ਸਰਕਾਰ ਨੂੰ ਚਾਹੀਦਾ ਕਿ ਮੇਰੇ ਸਾਹ ਜਤਾ ਕੀਤੀ ਜਾਵੇ ਇੱਥੇ ਰਹਿ ਕੇ ਤੁਸੀਂ ਬੜੇ ਲਿਖੇ ਹੋ ਹਾਂਜੀ ਮੈਂ ਗ੍ਰੈਜੂਏਸ਼ਨ ਕੀਤੀ ਹੋਈ ਆ ਮੈਨੂੰ ਤਾਂ ਜੋਬ ਮਿਲਦੀ ਇੱਥੇ ਫਿਰ ਤੇ ਘਰ-ਬਾਰ ਚੱਲਦਾ ਨਹੀਂ ਤੇ ਘਰ-ਬਾਰ ਨਹੀਂ ਚੱਲਦਾ ਕਿਉਂਕਿ ਕੋਈ ਸਾਰਾ ਹੋਰ ਬੱਚੇ ਸਿਰਫ ਘਰ ਵਿੱਚ ਹੁਣ ਮੈਂ ਹੀ ਬਚੀ ਆ ਜੇ ਮੈਂ ਹੀ ਕਮਾਉਂਗੀ ਤੇ ਮੈਂ ਹੀ ਇਨਰਟਡ ਭਰੂਗੀ ਹੋਰ ਕੋਈ ਸਾਰਾ ਨਹੀਂ ਬਚਿਆ ਤੇ ਨਾ ਵੀ ਰੁਕਾ ਸਤੂਰ ਸਿੰਘ ਕਿ ਕੀ ਲੱਗਦਾ ਹੈ ਰਪਿੰਦਰ ਜੀ ਤੁਹਾਡੇ ਇਹ ਮੈਂ ਬੇਟਾ ਜੀ ਇੱਕ ਹੀ ਮਿਲ ਤੇ ਇੱਕ ਨੱਕ ਚ ਰੁਕਣ ਨਾਲ ਬਾਹਰ ਜਾਣ ਕਿ ਸੇ ਸਤ ਮਹੀਨੇ ਹੋ ਗਏ ਹੁਣ ਮਤਲਬ ਕੀ ਜਿਹੜਾ ਘਟਨਾ ਘਟਿਆ ਬਹੁਤ ਮਾਰੀ ਘਟਿਆ ਤੇ ਕੀ ਕਹਿਣਾ ਚਾਹੋਗੇ ਜਿਹੜਾ ਪੰਜਾਬੀ ਨੌਜਵਾਨ ਵਿਦੇਸ਼ਾਂ ਜਾ ਰਹੇ ਜਾਂ ਨਾਲ ਇਹ ਜਿਹੇ ਹਾਸੇ ਹੋ ਰਹੇ ਅਸੀਂ ਤਾਂ ਗਏ ਹੋਏ ਕਿ ਜਾਂ ਕੋਈ ਸੰਤਾ ਚਾਹੇ ਆਪਣੇ ਪੰਜਾਬ ਸਰਕਾਰ ਸਾਡੇ ਜਿਹੜੇ ਬੱਚੇ ਨਹੀਂ ਚੋਈ ਜੀ ਜਿਹੜੀ ਵੱਡਾ ਵੱਡੀ ਇਥੇ ਜਾਂਦੀ ਜਾਵੇ ਹਨੇ ਕੋਈ ਉਹਦਾ ਚਿਹਰਾ ਤੁਰਾ ਵੇਖ ਲਈਏ ਤੇ ਹੁਣ ਘਰੋਂ ਦੇ ਜੋ ਜੁਲੀ ਕੁਲੀ ਦੇ ਗਏ ਬੱਚੇ ਭੇਜੇ ਗਾੜੀ ਹੁਣ ਆ ਸਮਝਾ ਪਾਣੀ ਮੇਰੀ ਮਮੀ ਹਾਰਟ ਅਟੈਕ ਦਾ ਮਰੀਜ਼ ਹੈ ਦਵਾਈ ਚੱਲਦੀ ਆ ਉਹ ਤਾਂ ਮੁਸ਼ਕਲ ਹੋ ਗਈ ਸਾਨੂੰ ਕੀ ਕਰਾਂ ਠੀਕ ਤੇ ਤੁਸੀਂ ਆਪਣਾ ਨਾਂ ਜੀ ਇੱਥੇ ਨਵਜੋਤ कौर ਕੀ ਕਰਦੇ ਹੋ ਇਰੰਦਰ ਸਿੰਘ ਮੈਂ ਘਰ ਵਾਲਾ ਸੀ ਕਿੰਨਾ ਚਿਰ ਪੈਣਾ ਜਦ ਕੀ ਕਰਨ ਬਣਾ ਤੇ ਕਿਹੋ ਪਾ ਲੱਗਾ ਤੁਹਾਨੂੰ ਇਹ 7 ਕਿ ਮਹੀਨੇ ਹੋ ਗਏ ਜਿਗਿਆ ਨੂੰ ਤੁਹਾਡੇ ਜੰਗੀ ਭਰੇ ਉਹਨਾਂ ਨੂੰ ਉਦੋਂ ਦਾ ਕੰਮ ਨਹੀਂ ਸੀ ਮਿਲਦਾ ਉੱਥੇ। ਤਾਂ ਅੱਜ ਕੰਮ ਤੇ ਗਏ ਸੀ ਉੱਥੇ ਅਚਾਨਕ ਪਤਾ ਲੱਗਾ ਕਿ ਉਹਨਾਂ ਨੂੰ ਹਾਰਟ ਅਟੈਕ ਹੋ ਗਿਆ। ਉੱਥੇ ਹੀ ਉਹਨਾਂ ਦੀ ਡੈਥ ਹੋ ਗਈ ਜਦੋਂ ਫੋਨ ਅਸੀਂ ਲਾ ਕੇ ਵੇਖਿਆ ਕਿਸੇ ਨੇ ਫੋਨ ਚੱਕਿਆ ਫਿਰ ਪਤਾ ਲੱਗਾ ਸਾਨੂੰ ਕਿ ਉਹਨਾਂ ਦੀ ਡੈਥ ਹੋ ਗਈ ਆ। ਕਿਦੋਂ ਗੱਲ ਹੋਈ ਤੁਹਾਡੇ ਨਾਲ? ਮੇਰੀ ਰਾਤ ਤੇ ਗੱਲ ਹੋਈ ਸੀ ਉਸ ਤੋਂ ਬਾਅਦ 3 ਘੰਟੇ ਬਾਅਦ ਪਤਾ ਲੱਗਦਾ ਵਾ ਕਿ ਉਹ ਇੱਕ ਅਟੈਕ ਨਾਲ ਹਸਪੀਟਲ ਦਾਖਲ ਆ। ਉਹਨਾਂ ਨਾਲ ਬਾਅਦ ਚ ਕੋਈ ਗੱਲ ਨਹੀਂ ਹੈ ਡਾਕਟਰ ਨੇ ਜਵਾਬ ਦੇ ਦਿੱਤਾ ਸੀ। ਪਰਿਵਾਰ ਦੇ ਨਾਲ ਹੋਰ ਕਿਹਦੇ ਨਾਲ ਗੱਲਬਾਤ ਹੋਈ? ਤੁਹਾਡੇ ਬੱਚੇ ਨਾਲ ਗੱਲ ਹੋਈ। ਹਾਂਜੀ ਮਾੜੀ ਜਿਹੀ ਹੋਈ ਸੀ ਗੱਲ ਕੱਲ ਕੱਲ ਤੇ ਖੁਸ਼ ਨਹੀਂ ਕਿਉਂਕਿ ਮੈਂ ਥੋੜੇ ਦਿਨ ਹੋਏ ਵਾਪਸ ਆਈ ਸੀ ਉਹਨਾਂ ਨੇ ਘਰੇ ਆ ਕੇ ਮੈਂ ਦੇਖਿਆ ਫਿਰ ਉਹਨਾਂ ਨਾਲ ਗੱਲਬਾਤ ਕੀਤੀ ਉਸ ਤੋਂ ਬਾਅਦ ਨਹੀਂ ਫੋਨ ਹੋਇਆ ਕੀ ਕਹਿਣ ਚਾਹੁੰਦੇ ਕਿ ਨਾਲ ਹਾਲਾਤ ਇਸ ਜਗ੍ਹਾ ਤੇ ਕੀ ਹੁਣ ਕਰਦੇ ਹਾਲਾਤ ਕਿ ਮੈਂ ਜਦੋਂ ਇੱਥੇ ਪੜਾਈ ਕਾਫੀ ਕੀਤੀ ਹੋਈ ਸੀ ਇੱਥੇ ਕੋਈ ਨੌਕਰੀ ਨਹੀਂ ਸੀ ਮਿਲਦੀ ਕਰਦੇ ਹਾਲਾਤ ਇਹੋ ਜਿਹੇ ਸੀ ਇੱਕ ਬੱਚੇ ਨੂੰ ਪਾਲਣ ਲਗਾ ਔਖਾ ਹੁੰਦਿਆ ਸੀ ਇਸ ਕਰਕੇ ਅਸੀਂ ਫਿਰ ਪਿਆਰੀ ਵੇਚ ਵਟ ਕੇ ਅਸੀਂ ਬਾਹਰ ਗਏ ਮਜਬੂਰੀ ਵਿੱਚ ਬਾਅਦ ਵਿੱਚ ਉਹਨਾਂ ਨੂੰ ਬੁਲਾਇਆ ਲੇਕਿਨ ਕੰਮ ਉੱਥੇ ਵੀ ਨਹੀਂ ਮਿਲਿਆ ਤੇ ਬਹੁਤ ਜਿਆਦਾ ਮਜਬੂਰੀ ਕਰਕੇ ਸੀ ਹਲਾਤਾ ਜ ਬਾਹਰ ਗਏ ਸੀ ਹਾਂ ਉਹ ਕੀ ਮੰਗ ਕਰਦੇ ਸਰਕਾਰ ਕੋਲੋਂ ਜੀ ਸਰਕਾਰ ਤੇ ਉਹ ਕਹਿੰਨੇ ਆ ਕਿ ਮੇਰਾ ਸਬਜ਼ੀ ਡੈੱਡ ਬੋਡੀ ਨੂੰ ਪੰਜਾਬ ਲਿਆਂਦਾ ਜਾਵੇ ਤਾਂ ਕਿ ਅਸੀਂ ਉਹਨਾਂ ਨੂੰ ਦੇਖ ਸਕੀਏ ਕਿਉਂਕਿ ਮੇਰੀ ਬੇਟੀ ਨੇ 7 ਮਹੀਨੇ ਤੋਂ ਉਹਨਾਂ ਦਾ ਮੂੰਹ ਨਹੀਂ ਦੇਖਿਆ ਹੁਣ ਉਧਰ ਕੋਈ ਹੋਰ ਤਾਂ ਦੇ ਰਿਸ਼ਤੇਦਾਰ ਹੈਗੇ ਜਿਹੜੇ ਕੋਈ ਡੈੱਡ ਬੋਡੀ ਚ ਚੇਕ ਕਰ ਲੈਣਗੇ ਕੀ ਮੰਗ ਕਰਦੇ ਹਾਂਜੀ ਨਹੀਂ ਉਧਰ ਮੇਰੇ ਕੋਈ ਰਿਸ਼ਤੇਦਾਰ ਨਹੀਂ ਹੈਗਾ ਕਿਉਂਕਿ ਮੈਂ ਗਈ ਸੀ ਮੈਂ ਥੋੜੇ ਦਿਨ ਪਹਿਲਾਂ ਹੀ ਉਥੋਂ ਵਾਪਸ ਆਈ ਸੀ ਤੁਹਾਡਾ ਅੜਕੋ ਨਾ ਹਾਨੀ ਹੈ ਕਿ ਅਸੀਂ ਉਹਨਾਂ ਨੂੰ ਲਿਆ ਸਕੀਏ ਸਰਕਾਰ ਤੋਂ ਮੰਗ ਕਰਦੀ ਹੈ ਕਿ ਉਹਨਾਂ ਦੇ ਡੈੱਡ ਬੋਡੀ ਜਲਦੀ ਤੋਂ ਜਲਦੀ ਭੇਜੀ ਜਾਵੇ ਪੰਜਾਬ ਕਿਸੇ ਸੰਸਥਾ ਨਾਲ ਗੱਲ ਕੀਤੀ ਹਾਂਜੀ ਇੱਕ ਸਰਬੱਤ ਦਾ ਭਲਾ ਸੰਸਥਾ ਵਾ ਅਸੀਂ ਉਹਨਾਂ ਨਾਲ ਗੱਲ ਕਰਨਾ ਚਾਹੁੰਦੇ ਹਾਂ ਕਿ ਸਾਡੀ ਡੈੱਡ ਬੋਡੀ ਨੂੰ ਪੰਜਾਬ ਲਿਆਂਦਾ ਜਾਵੇ ਐਸਪੀ ਬ੍ਰਾਇਨ ਕੀ ਬੇਨਤੀ ਕਰਨ ਲਈ ਐਸਪੀ ਓਬਰਾ ਨੂੰ ਕਹਿਣਾ ਚਾਹੁੰਦੇ ਹਾਂ ਕਿ ਹੱਥ ਜੋੜ ਕੇ ਬੇਨਤੀ ਹੈ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਦੀ ਬੋਡੀ ਨੂੰ ਪੰਜਾਬ ਲਿਆ ਦਿਓ ਤਾਂ ਕਿ ਅਸੀਂ ਉਹਨਾਂ ਆ ਕੇ ਦਰਸ਼ਨ ਕਰ ਲਈਏ